ਮੈਂ ਲੱਭਤਾਂਗਾ ਕਿਨੀ ਉਮਰ ਆ ਤੇ ਕਿਹੜੀ ਕਲਾਸ ਚ ਪੜਦੇ ਹੋ ਕੀ ਹੋਇਆ ਕਿਨੇ ਕੀਤਾ ਕਿਨੇ ਜਣਾ ਕਰਦੇ ਨੇ ਮੇਰਾ ਹੀ ਬਾਲੀਆਂ ਪਿੰਡਾ ਹੀ ਮੇਰੀ 3.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜਦੀ ਆ ਜੀ ਉਹ ਮੁੰਡੇ ਮੈਨੂੰ ਤੁਮਕਾਉਂਦੇ ਡਰਾਉਂਦੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਦੀ ਜਿਵੇਂ ਗਵਾਂਡ ਆਈ ਉਹ ਮੀ ਜਾਣਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਜੀ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਜੀ ਤੇ ਕੋਕ ਉਹ ਫਿਰ ਬਾਅਦ ਵਿੱਚ ਹੀ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਇਹ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਤੇ ਉਹਨੇ ਮੇਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਿਲੀਟ ਹੋਣ ਡਿਲੀਟ ਕਰਤੀਆਂ ਜੀ ਸਾਰਿਆਂ ਨੇ ਜੀ ਤੇ ਹੀ ਹੁਣ ਉਹਨੂੰ ਸਜ਼ਾ ਮਿਲਣੀ ਚਾਹੀਦੀ ਤੇ ਇਹਨਾਂ ਨੂੰ ਮਿਲਣੀ ਚਾਹੀਦੀ ਇਹ ਤਿੰਨ ਮੁੰਡੇ ਨੇ ਜੀ ਕਿੱਥੋਂ ਕਿੱਥੋਂ ਦੇ ਨੇ ਦੋ ਬਾਲੀਆਂ ਦੇ ਨੇ ਇੱਕ ਮਾਨਸਾ ਦਾ ਹੀ ਇਹ ਤਾਂ ਕਿਵੇਂ ਹੁੰਦੀ ਹੈ ਹਾਂਜੀ ਕਹਿੰਦੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲੇ ਜੀ ਕਿਹੜਾ ਪਿੰਡ ਆ ਜੀ ਤੇ ਕੁੜੀ ਕਿੰਨੇ ਪੇ ਸਾਲ ਦੀ ਹੈ ਤਾਂ ਕੀ ਗੱਲਬਾਤ ਹੋਈ ਹੈ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਮ ਕਿਧਰ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੇ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾ ਬੇ ਮਾਰਦੇ ਰਹੇ ਜੀ ਬਹੁਤ ਜ਼ਿਆਦਾ ਧੱਕੇ ਬਹੁਤ ਦਿੱਤੇ ਜੀ ਫਿਰ ਜੀ ਤਿੰਨ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਦ ਟੱਪ ਗਏ ਪਰ ਸਾਤੋਂ ਫੜੇ ਨਹੀਂ ਗਏ ਹੈਗੇ ਜੀ ਕੰਦ ਟਾਪੇ ਉਹ ਨੰਗੇ ਇਸਾਲੇ ਮਹੱਲੇ ਦੇ ਆਣੇ ਜੀ ਉਹ ਦੇਖੇ ਨੇ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਕੀ ਕੀਤਾ ਕੁੜੀ ਨਾਲ ਕੀ ਗੱਲ ਹੈ ਕੁੜੀ ਨਾਲ ਉਹਦੇ ਨਹੀਂ ਜੀ ਕੁਛ ਕੀਤਾ ਉਹ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ ਕੁੜੀ ਦੀਆਂ ਫੋਟੋਆਂ ਬਹੁਤ ਗੰਦੀਆਂ ਜਾਂਦੀਆਂ ਉਹਨਾਂ ਨੇ ਵਾਇਰਲ ਕਰਤੀਆਂ ਜੀ ਇਹ ਸੋਨੂੰ ਕੀ ਕਦੋਂ ਕਦਾਂ ਰੱਗਾ ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆਟੇ ਕੁੜੀ ਨੂੰ ਬਹੁਤ ਜ਼ਿਆਦਾ ਡਰੱਬ ਆਇਆ ਤਾਂ ਡਰੱਬੇ ਮਾਰੀ ਗਏ ਤੇ ਮਾਂ ਨੂੰ ਤੇ ਡੈਡੀ ਨੂੰ ਆਏ ਕਰਾਂਗੇ ਜੀ ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ ਚ ਲਿਖ ਕੇ ਭੇਜਤਾ ਜੀ ਜਿੱਦੇ ਸਾਡੇ ਅੰਦਰ ਆਏ ਬਣੇ ਨੇ ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲਣ ਆਉਂਦੀ ਆ ਕੁੜੀ ਕਹਿੰਦੀ ਮੈਂ ਨਹੀਂ ਆਉਦੀ ਮਿਲਣਾ ਮਿਲਣ ਆਉਂਦੀ ਹੈਗੀ ਜੀ ਕੁੜੀ ਫਿਰ ਗਈ ਨਹੀਂ ਹੈਗੀ ਜੀ ਆਪ ਜ਼ਬਰਦਸਤੀ ਨਾਲ ਹੀ ਸਾਡੇ ਅੰਦਰ ਆ ਟਾਪਰ ਰੱਖ ਕੇ। ਕਿ ਕੁੜੀ ਨਾਲ ਕੋਈ ਦੁਸ਼ਮਣ ਨਹੀਂ ਹੈਗਾ। ਉਹ ਨਹੀਂ ਕਰ ਰਿਆ ਨਹੀਂ ਗਿਆ ਹੈਗਾ ਜੀ ਉਦੋਂ ਨਹੀਂ ਕੋਈ ਕਰਿਆ ਕੁੜੀ ਸਾਡੇ ਲਵੇ ਪਈ ਤੇ ਜੀ। ਇਹ ਪਹਿਲਾਂ ਕੀਤਾ ਗਿਆ। ਪਹਿਲਾਂ ਕੀਤਾ ਗਿਆ ਜੀ ਇਹਨੂੰ ਕੁਝ ਪਤਾ ਨਹੀਂ ਜੀ ਹੈਗਾ ਜੀ। ਗੁੰਮ ਹੋ ਕੇ ਕੁੜੀ ਸਾਡੇ ਘਰੇ ਆ ਕੇ ਡਿੱਗੀ। ਫੇਰ ਕਿਵੇਂ ਕਰਦੇ ਹੋ ਜੀ? ਹੁਣ ਅਸੀਂ ਕਹਿੰਨੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ। ਕਿਥੋਂ ਦੇ ਮੁੰਡੇ ਦੇ ਕਿੰਨੇ ਨੇ? ਇੱਕ ਦਾ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ ਉਹਨਾਂ ਨੇ ਘਰੇ ਜੀ ਕਬੂਤਰ ਰੱਖੇ ਹੋਏ ਨੇ ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ ਫਿਰ ਉਸ ਤੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਵੀ ਉਹੀ ਮੁੰਡਾ ਜਦੋਂ ਸਾਡੇ ਬੀਹੀ ਗਵਾਣ ਲੈਣ ਜੀ ਉਹ ਉਹ ਦੇਖ ਲਿਆ ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਵੀ ਅਸੀਂ ਕਿਸੇ ਦੇ ਘਰੋਂ ਜੀ ਉਹ ਚਕਾਤਾ ਪੁਲਿਸ ਨੂੰ ਜੀ ਉਸ ਤੋਂ ਬਾਅਦ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ ਡਾਕਟਰ ਨੇ ਮੈਨਾਂ ਹੋਇਆ ਹਾਂਜੀ ਹੋਇਆ ਮੈਡੀਕਲ ਜੀ ਕੁੜੀ ਹੋਰ ਕਿਹਦੇ ਹੋਰ ਵੀ ਉਸ ਨਾਲ ਮੁੰਡੇ ਨੂੰ ਕੋਈ ਹਾਂ ਕਿੰਨੇ ਜਣੇ ਨੇ ਮੁੰਡੇ ਤਿੰਨ ਮੁੰਡੇ ਨੇ ਜੀ ਓਹ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਕੱਲਾ ਮੁੰਡਾ ਜੀ ਕਿਹੜਾ ਪਿੰਡ ਬਾਲੀਆਂ ਦੇ ਰਹਿਣ ਵਾਲੇ ਜੀ ਕੀ ਗੱਲ ਬਾਤ ਹੋਈ ਆ ਕੁੜੀ ਛੋਟੀ ਕਿੰਨੇ ਸਾਲ ਦੀ ਹੈ ਤੁਸੀਂ ਕੀ ਕੰਮ ਕਰਦੇ ਹੋ ਕੀ ਗੱਲ ਬਾਤ ਅਸੀਂ ਦਿਹਾੜੀ ਕਰਦੇ ਹਾਂ ਜੀ ਮਜ਼ਦੂਰੀ ਜੀ ਤੇ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਪੇ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਨੂੰ ਮਾਰਾਂਗੇ ਨਾਲ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਤੈਨੂੰ ਪੂਰਾ ਗੰਦ ਪਾਵਾਂਗੇ ਇਸ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ ਬਲੈਕਮੇਲ ਦਾ ਸਿਸਟਮ ਵੀ ਧੀ ਇਹਨਾਂ ਦਾ ਐ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਵੀ ਚਟਾ-ਚੁਟਾ ਪ ਪੁਲਿਸ ਕੀ ਕਹ ਰਹੀ ਹੈ ਪੁਲਿਸ ਕਹਿ ਰਹੀ ਆਈ ਬਈ ਆਪਦੇ ਬਣਦੀ ਕਾਰਵਾਈ ਕਰੋ ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ ਤੇ ਜੇ ਪਤਾ ਲੱਗੇ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਮੁੰਡਾ ਜੀ ਕਹਿੰਦਾ ਮੈਨੂੰ ਵੀ ਮੈਂ ਜੇਲਾ ਵੀ ਕੱਟੀਆਂ ਹੋਈਆਂ ਨੇ ਕੋਸ ਮਰਜ਼ੀ ਕਰ ਲੋ ਮੇਰਾ ਮੈਂ ਵੀ ਪਹਿਲਾਂ ਵੀ ਛੁੱਟਿਆ ਮੈਂ ਪੈਸੇ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਜੀ ਇਹ ਮਾਨਸਾ ਦਾ ਰਹਿਣ ਵਾਲਾ ਜੀ ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀ ਆ ਪਿੰਡ ਪੁੰਡ ਕੋਈ ਦੱਸ ਦਿੰਨੇ ਜੀ ਕਦੇ ਕਹਿ ਦਿੰਦੇ ਨੇ ਸਰਸੇ ਲਵੀ ਆ ਕਦੇ ਕਹਿੰਦੇ ਨੇ ਮਾਨਸਾ ਲਵਿਆ ਜੀ ਇੱਥੇ ਇੱਥੇ ਦੀ ਬੋਲ ਰਹੇ ਨੇ ਜੀ ਸਾਨੂੰ ਪੱਕਾ ਜੀ ਸਬੂਤ ਤਾਂ ਨਹੀਂ ਅਸੀਂ ਉਦੋਂ ਦੇ ਭੱਜੇ ਫਿਰਦਿਆਂ ਕੁੜੀ ਨੂੰ ਚੱਕੀ ਜੀ ਜਿਹੜਾ ਹੈਗਾ ਲੜਕੀ ਦੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਉਹਦੇ ਬਿਆਨ ਲਿਖ ਕੇ ਉਹ ਬਣਦੀ ਕਾਰਵਾਈ ਹੈ ਉਹਦੇ ਵਿੱਚ ਕਰ ਦਿੱਤੀ ਗਈ ਹੈ ਤੇ ਉਹ ਤੋਂ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਜਾਂ ਕੋਈ ਹੋਰ ਨਵੀ que está lá rua, tá, tá, obrigado.